ਦੋਸਤੋ, Gaza ਦੇ ਅੰਦਰ ਜਿਹੜੀ Israel ਦੇ ਵੱਲੋਂ ਜੰਗ ਚੱਲ ਰਹੀ ਹੈ, ਉਸ ਤੋਂ ਆਪਾਂ ਸਾਰੇ ਭਲੀ ਭਾਂਤੀ ਜਾਣੂ ਆ। ਬਹੁਤ ਵਾਰ ਉਸ ਨੂੰ ਰੁਕਵਾਉਣ ਦੀਆਂ, ਰੋਕਣ ਦੀਆਂ ਕੋਸ਼ਿਸ਼ਾਂ ਵੀ ਹੋਈਆਂ ਨੇ ਤੇ ਇੱਕ ਵਾਰ ਫਿਰ ਇਸ ਦੇ ਵਿੱਚ ਇੱਕ ਵੱਡੀ ਕੋਸ਼ਿਸ਼ ਆ, ਜਿਹਨੂੰ ਕਿ ਰਾਸ਼ਟਰਪਤੀ ਟਰੰਪ ਦੇ ਵੱਲੋਂ ਇੱਕ ਇਤਿਹਾਸਕ ਵਰਤਾਰਾ ਦੱਸਿਆ ਗਿਆ। ਹੁਣੇ ਕੁਝ ਸਮਾਂ ਪਹਿਲਾਂ ਰਾਸ਼ਟਰਪਤੀ ਟਰੰਪ ਤੇ Israel ਦੇ ਪ੍ਰਧਾਨ ਮੰਤਰੀ ਬੈਨਯਾਮਿਨ Netanyahu ਦੇ ਵੱਲੋਂ ਇੱਕ ਜਿਹੜੀ ਇਹਨਾਂ ਨੇ ਗੱਲਬਾਤ ਕੀਤੀ ਆ, ਫਿਰ ਪ੍ਰੈਸ ਦੇ ਸਾਹਮਣੇ ਆਏ ਨੇ। ਦੱਸਦੇ ਆ ਕਿ ਕਾਫੀ ਜ਼ਿਆਦਾ ਡਿਲੇ ਵੀ ਰਿਹਾ ਪਹਿਲਾਂ ਪ੍ਰੈਸ ਦੇ ਸਾਹਮਣੇ ਜਿਸ ਟਾਈਮ ਤੇ ਆਉਣਾ ਸੀਗਾ, ਤੇ ਉਸ ਤੋਂ ਬਾਅਦ ਜਦੋਂ ਪ੍ਰੈਸ ਦੇ ਸਾਹਮਣੇ ਆਏ ਨੇ ਤੇ ਆ ਕੇ ਜਿਹੜੀਆਂ ਰਾਸ਼ਟਰਪਤੀ ਟਰੰਪ ਨੇ ਤੇ ਬੈਂਜਾਮਿਨ Netanyahu ਉਹਨਾਂ ਨੇ ਗੱਲਾਂ ਕੀਤੀਆਂ ਨੇ, ਉਹ ਕਾਫੀ ਜ਼ਿਆਦਾ ਅਹਿਮੀਅਤ ਇਸ ਕਰਕੇ ਰੱਖਦੀਆਂ ਨੇ ਕਿ ਜੇਕਰ ਹਮਾਸ ਜਿਹੜਾ ਇਸ ਸਮੇਂ ਫਾਈਟ ਦੇ ਰਿਹਾ Israel ਨੂੰ Gaza ਦੇ ਅੰਦਰ, ਜੇਕਰ ਇਹ ਹਮਾਸ ਜਿਹੜੀ ਜਥੇਬੰਦੀ ਆ ਇਹ ਇਸ ਚੀਜ਼ ਤੇ ਅਗਰੀ ਕਰ ਜਾਂਦੀ ਆ, ਤੇ that means ਕਿ Gaza ਦੇ ਅੰਦਰ ਗੋਲੀਬਾਰੀ ਜਿਹੜੀ ਆ, ਤੋਪਾਂ ਦੇ ਮੂੰਹ ਬੰਦ ਹੋ ਜਾਣੇ, ਗੋਲੀਬਾਰੀ ਹੋਣੀ ਬੰਦ ਹੋ ਜਾਣੀ ਆ। ਹਮਾਸ ਜਿਹੜਾ ਇਹ ਕਿਉਂਕਿ ਪੋਲੀਟੀਕਲੀ ਵੀ ਰਨ ਕਰਦੇ ਆ Gaza ਨੂੰ, ਮਿਲਿਟਰੀਲੀ ਵੀ ਰਨ ਕਰਦੇ ਆ, ਤੇ ਹਮਾਸ ਨੂੰ ਈਰਾਨ ਜਿਹੜਾ ਸਮਰਥਨ ਕਰਦਾ, ਸੋ ਹਮਾਸ ਨੂੰ ਤਾਂ ਬਿਲਕੁਲ ਵੀ ਜਿਹੜਾ ਇਹ ਦੇਖਣਾ ਨਹੀਂ ਚਾਹੁੰਦੇ Israel ਵਾਲੇ ਉੱਥੇ Gaza ਦੇ ਅੰਦਰ। ਪਰ ਇਹ ਜਿਹੜੀਆਂ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਕਿਹੜੇ-ਕਿਹੜੇ ਪੁਆਇੰਟਸ ਨੇ, ਵੀਹ ਪੁਆਇੰਟ ਪਲਾਨ ਇਹਨੂੰ ਕਿਹਾ ਜਾ ਰਿਹਾ। ਤੇ ਜਿਵੇਂ ਮੈਂ ਕਿਹਾ ਕਿ ਇੱਕ ਹਿਸਟੋਰਿਕ ਡੇ ਫॉर Peace ਕਿਹਾ ਗਿਆ। B B C News ਦੀ ਤਾਜ਼ਾ ਰਿਪੋਰਟ ਇਸ ਸਮੇਂ ਦੱਸ ਰਹੀ ਆ ਕਿ ਪ੍ਰੈਜ਼ੀਡੈਂਟ ਟਰੰਪ ਨੇ ਜਿਹੜਾ ਸਾਡੇ ਆਵਾਮ ਦੇ ਸਾਹਮਣੇ ਆ ਕੇ ਜਾਂ ਪ੍ਰੈਸ ਦੇ ਸਾਹਮਣੇ ਆ ਕੇ ਜਦੋਂ ਮੁਖਾਤਬ ਹੁੰਦੇ ਨੇ, ਉਹਨਾਂ ਨੇ ਕਿਹਾ ਕਿ ਸ਼ਾਂਤੀ ਦੇ ਲਈ ਇਹ ਇੱਕ ਇਤਿਹਾਸਕ ਦਿਨ ਹੈ, ਇਹ historic day for peace. President Trump ਨੇ ਆਪਣਾ ਵੀਹ ਪੁਆਇੰਟ ਦਾ ਜਿਹੜਾ ਪਲਾਨ ਆ Gaza ਦੇ ਅੰਦਰ war ਨੂੰ ਖਤਮ ਕਰਨ ਦਾ, ਉਹ ਪੇਸ਼ ਕੀਤਾ। ਰਾਸ਼ਟਰਪਤੀ ਟਰੰਪ ਦੇ ਮੁਤਾਬਕ ਇਸ ਪਲਾਨ ਦੇ ਅੰਦਰ ਸਾਊਦੀ ਅਰੇਬੀਆ, ਕਤਰ ਤੇ ਯੂਏਈ ਵਰਗੀਆਂ ਕੰਟਰੀਆਂ ਜਿਹੜੀਆਂ ਮਿਡਲ ਈਸਟ ਦੇ ਅੰਦਰ ਤਾਕਤਾਂ ਨੇ, ਵੀ ਇਹਨਾਂ ਤੋਂ ਵੀ ਪੁਆਇੰਟ ਲਏ ਗਏ ਨੇ। ਇਹ ਰਾਸ਼ਟਰਪਤੀ ਟਰੰਪ ਦਾ ਦਾਅਵਾ ਆ। ਸੋ ਇਹਦੇ ਵਿੱਚ ਜਿਹੜੇ ਵੈਸੇ ਤਾਂ ਵੀਹ ਪੁਆਇੰਟ ਨੇ, ਪਰ ਜਿਹੜੇ ਮੇਨ ਪੁਆਇੰਟ ਨੇ ਜਿਨ੍ਹਾਂ ਦੇ ਆਲੇ ਦੁਆਲੇ ਸਾਰੀ ਸਥਿਤੀ ਹਜੇ ਤੱਕ ਘੁੰਮੀ ਆ ਪਿਛਲੇ ਢਾਈ ਸਾਲਾਂ ਦੇ ਵਿੱਚ, ਸੋ ਇਹਦੇ ਵਿੱਚ ਇਹ ਆ ਜੀ ਇਹ ਕਿ ਇੱਕ ਤਾਂ ਜਿੰਨੇ ਵੀ ਬੰਧਕ ਨੇ ਉਹਨਾਂ ਨੂੰ ਜਿਹੜਾ ਛੱਡਿਆ ਜਾਵੇ। ਇਹ ਗੱਲ ਲਗਾਤਾਰ ਰਾਸ਼ਟਰਪਤੀ ਟਰੰਪ ਹੁਣੀ ਕਹਿੰਦੇ ਰਹੇ ਨੇ ਕਿ ਇੱਕ ਦੋ ਇੱਕ ਦੋ ਕਰਕੇ ਕੋਈ ਨਹੀਂ, ਸਾਰੇ ਬੰਧਕ ਲਗਾ ਸਟ੍ਰੇਟ ਵੇ ਰਿਹਾ ਹੋਣੇ ਚਾਹੀਦੇ ਨੇ, ਤੇ ਨਾਲ ਦੀ ਨਾਲ ਜਿਹੜੇ ਜਿਹੜੀਆਂ ਡੈੱਡ ਬੋਡੀਜ਼ ਨੇ, ਜਿਹੜੀਆਂ ਜਿਹੜੇ ਵੀ ਬੰਧਕ ਬਣਾਏ ਗਏ ਸੀਗੇ ਇਜ਼ਰਾਈਲੀ ਜਿਹੜੇ ਨਾਗਰਿਕ ਹਮਾਸ ਦੇ ਵੱਲੋਂ, ਵੀ ਉਹ ਡੈੱਡ ਬੋਡੀਜ਼ ਵੀ ਸਟ੍ਰੇਟ ਵੇ ਜਿਹੜੀਆਂ ਰਿਹਾ ਇੱਕੋ ਟਾਈਮ ਤੇ ਹੋਣੀਆਂ ਚਾਹੀਦੀਆਂ ਨੇ, ਇਹ ਨਹੀਂ ਵੀ ਚਾਰ ਅੱਜ ਛੱਡਤੇ, ਪੰਜ ਅੱਜ ਛੱਡਤੇ। ਸੋ ਸਾਰੇ ਦੇ ਸਾਰੇ ਜਿੰਨੇ ਵੀ ਬੰਧਕ ਬਣਾਏ ਆ ਜਿਹੜਾ ਹਮਾਸ ਵਾਲਿਆਂ ਨੇ ਇਜ਼ਰਾਈਲੀ ਨਾਗਰਿਕ, ਉਹਨਾਂ ਨੂੰ ਸਟ੍ਰੇਟ ਵੇ ਐਂਡ ਜਿਹੜਾ ਰਿਟਰਨ ਕੀਤਾ ਜਾਵੇ ਤੇ ਇਹ ਇਸ ਜੰਗ ਦਾ ਤੁਰੰਤ ਖਾਤਮਾ ਹੋਵੇਗਾ, ਮਤਲਬ ਕਿ ਸਟ੍ਰੇਟ ਵੇ ਜਿਹੜਾ ਜੰਗ ਉਹ ਰੁਕ ਜਾਵੇਗੀ। ਤੇ ਇਸ ਪਲਾਨ ਦੇ ਵਿੱਚ ਇਹ ਆ ਕਿ ਹਮਾਸ ਜਿਹੜਾ ਉਹ ਆਪਣੇ ਉਹ ਹਥਿਆਰ ਛੱਡ ਦੇਣਗੇ, ਜਾਂ ਡਿਸਆਰਮਡ ਕਹਿ ਲਓ ਜਾਂ ਹਥਿਆਰ ਸਿੱਟਣੇ ਕਹਿ ਦੋ, ਤੇ ਨਾਲ ਦੀ ਨਾਲ ਗਾਂਹ ਵਾਸਤੇ ਲਈ ਹਮਾਸ ਦਾ ਜਿਹੜਾ ਉਹ ਕੋਈ ਵੀ ਰੋਲ Gaza ਦੇ ਵਿੱਚ ਨਹੀਂ ਹੋਊਗਾ। Israel ਵਾਲੇ ਇਸ ਗੱਲ ਤੇ ਲਗਾਤਾਰ ਜਿਹੜਾ ਇਹ ਗੱਲ ਕਹਿੰਦੇ ਨੇ ਕਿ Gaza Gaza ਦੇ ਅੰਦਰ ਹਮਾਸ ਦਾ ਕੋਈ ਰੋਲ, ਪੈਲਸਟਾਈਨ ਦੇ ਅੰਦਰ ਜਿਹੜਾ ਹਮਾਸ ਦਾ ਕੋਈ ਰੋਲ ਉਹ ਨਹੀਂ ਹੋਵੇਗਾ ਐਂਡ ਤੇ Gaza ਦੇ ਅੰਦਰ ਜਿਹੜੀ ਇੱਕ ਪੀਸਫੁਲ ਸਿਵਲ ਐਡਮਿਨਿਸਟ੍ਰੇਸ਼ਨ ਉਹ ਜਿਹੜੀ ਹੋਵੇਗੀ, ਜਿਹੜੀ the threat of Hamas will be destroyed। And ਜਿਵੇਂ ਮੈਂ ਕਿਹਾ ਕਿ ਇਹ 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 ਚਾਹੇ ਰਾਸ਼ਟਰਪਤੀ ਟਰੰਪ ਆ, ਚਾਹੇ ਪ੍ਰਧਾਨ ਮੰਤਰੀ ਬੈਨਯਾਮਿਨ Netanyahu ਆ, ਇਹਨਾਂ ਦਾ ਇਹ ਕਹਿਣਾ ਕਿ ਜਿਹੜਾ ਹਮਾਸ ਆ ਇਹ ਬਿਲਕੁਲ ਵੀ Gaza ਦੇ ਅੰਦਰ ਇਹ ਨਹੀਂ ਹੋਣੀ ਚਾਹੀਦੀ। ਇੱਕ ਬੋਰਡ ਆਫ Peace ਜਿਹੜਾ ਬਣਾਇਆ ਜਾਵੇਗਾ, ਜਿਹੜਾ ਕਿ ਯੂਐਸ ਪ੍ਰੈਜ਼ੀਡੈਂਟ ਦੇ ਵੱਲੋਂ ਹੈੱਡ ਕੀਤਾ ਜਾਵੇਗਾ, ਜੋ ਕਿ ਇਸ ਸਾਰੇ ਪਲਾਨ ਨੂੰ ਕਿ Peace ਪਲਾਨ ਕਿੱਦਾਂ ਜਿਹੜਾ ਅੱਗੇ ਵਧਦਾ ਇਹਨੂੰ ਓਵਰਸੀ ਕਰੇਗਾ। ਇਹਦੇ ਨਾਲ ਨਾਲ ਸਾਬਕਾ British Prime Minister Tony Blair ਜਿਹੜੇ ਆ ਉਹ ਵੀ ਇਸ ਬੋਰਡ ਦੇ ਵਿੱਚ ਜਿਹੜਾ ਉਹ ਹੋਣਗੇ। ਇਸ ਸਮੇਂ ਤੱਕ ਜੀ ਜਿਹੜਾ ਹਮਾਸ ਵਾਲਿਆਂ ਨੇ ਉਹਨਾਂ ਨੇ ਇਸ ਪਲਾਨ ਦੇ ਉੱਤੇ ਕੋਈ ਵੀ ਆਪਣੀ ਸਹੀ ਨਹੀਂ ਪਾਈ ਕਿ ਉਹਨਾਂ ਨੇ ਮੰਨਣਾ ਜਾਂ ਨਹੀਂ ਮੰਨਣਾ, ਪਰ ਰਾਸ਼ਟਰਪਤੀ ਟਰੰਪ ਹੋਣਾ ਦੇ ਵੱਲੋਂ ਇਹ ਪਲਾਨ ਪੇਸ਼ ਕਰ ਦਿੱਤਾ ਗਿਆ। ਇਹਦੇ ਨਾਲ ਨਾਲ ਜਿਹੜਾ ਬੈਂਜਾਮਿਨ Netanyahu ਆ, ਇਹਨਾਂ ਨੇ ਮਾਫੀ ਵੀ ਮੰਗੀ ਆ ਕਤਰ ਦੇ ਉੱਤੇ, ਕਿਉਂਕਿ ਕਤਰ ਦੇ ਉੱਤੇ ਵੀ ਜਿਹੜਾ Israel ਨੇ ਹਮਲਾ ਕੀਤਾ ਸੀਗਾ। ਸੋ let's see ਸਥਿਤੀ ਕਿੱਧਰ ਨੂੰ ਜਾਂਦੀ ਆ, ਪਰ ਡੈਫੀਨਿਟਲੀ ਜੇਕਰ ਜਿਹੜੇ ਹਮਾਸ ਵਾਲੇ ਆ ਇਸ ਪਲਾਨ ਨੂੰ ਮੰਨ ਲੈਂਦੇ ਆ, that means ਇੱਕ ਵੱਡੀ War ਜਿਹੜੀ ਚੱਲ ਰਹੀ ਆ Gaza ਦੇ ਅੰਦਰ, ਜਿਹੜਾ ਸਿਵਿਲੀਅਨਸ ਦਾ ਲਗਾਤਾਰ ਜਿਹੜੇ ਉਹ ਪ੍ਰੋਬਲਮ ਦੇ ਵਿੱਚ ਨੇ, ਉਹ ਸਮੱਸਿਆਵਾਂ ਸਟ੍ਰੇਟ ਵੇ ਖਤਮ ਹੋ ਸਕਦੀਆਂ। ਵੈਸੇ ਤਾਂ ਹਮਾਸ ਵਾਲੇ ਲਗਾਤਾਰ ਇਹ War ਨੂੰ ਖਤਮ ਕਰਨ ਦੇ ਲਈ ਤਿਆਰੀ ਆਪਣੀ ਕਹਿ ਰਹੇ ਨੇ ਕਿ ਅਸੀਂ ਤਾਂ ਤਿਆਰ ਹਾਂ ਜੀ, ਪਰ ਉਹ ਇਹ ਕਹਿ ਰਹੇ ਸੀਗੇ ਕਿ ਕੁਝ ਇਹਦੇ ਵਿੱਚ ਇਹ ਵੀ ਆ ਕਿ ਜਦੋਂ ਹਮਾਸ ਵਾਲੇ ਇਹ ਬੰਦਕਾਂ ਨੂੰ ਛੱਡ ਦੇਣਗੇ, ਜੰਗ ਰੁਕ ਜਾਊਗੀ ਤੇ ਫਿਲਸਤੀਨੀ ਜਿਹੜੇ ਕੈਦੀ ਆ ਉਹਨਾਂ ਨੂੰ ਵੀ ਛੱਡਿਆ ਜਾਵੇਗਾ। ਅੱਗੇ ਹੁੰਦਾ ਸੀਗਾ ਕਿ ਥੋੜੇ ਜਿਹਾ ਬੰਦਕ ਹਮਾਸ ਵਾਲੇ ਰਿਹਾ ਕਰਨ, ਥੋੜੇ ਜਿਹਾ ਫਿਲਸਤੀਨੀ ਕੈਦੀ ਛੱਡਣ, ਪਰ ਹੁਣ ਟਰੰਪ ਸਾਹਿਬ ਦਾ ਕਹਿਣਾ ਕਿ ਇੱਕੋ ਵਾਰੀ ਸਾਰੇ ਕੈਦੀ ਰਿਹਾ ਕੀਤੇ ਜਾਣ, ਮਤਲਬ ਕਿ ਜਿਹੜੇ ਬੰਦਕ ਆ Gaza ਦੇ ਅੰਦਰ ਹਮਾਸ ਦੇ ਕੋਲ ਉਹ ਸਾਰੇ ਰਿਹਾ ਕੀਤੇ ਜਾਣ। ਸੋ let's see ਕਿੱਧਰ ਨੂੰ ਸਥਿਤੀ ਜਾਂਦੀ ਆ। ਬਹੁਤ ਧੰਨਵਾਦ।